ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ nishandehi ਬਾਰੇ ਗੱਲ ਕਰਾਂਗੇ। ਜਿਵੇਂ ਕਿਸੇ ਖੇਤ ਦੀਆਂ ਬਾਹੀਆਂ ਮਿਟ ਜਾਂਦੀਆਂ ਤਾਂ ਕੋਈ ਬੰਦਾ nishandehi ਕਰਾਉਣਾ ਚਾਹੁੰਦਾ ਹੈ, ਇਸ ਬਾਰੇ ਗੱਲ ਕਰਾਂਗੇ। ਕਿਸ ਤਰੀਕੇ ਨਾਲ nishandehi ਕਰਵਾਈ ਜਾ ਸਕਦੀ ਹੈ, ਇਸ ਬਾਰੇ ਗੱਲ ਕਰਾਂਗੇ। ਜਦੋਂ ਕਿਸੇ ਖੇਤ ਦੀਆਂ ਬਾਹੀਆਂ ਮਿਟ ਜਾਂਦੀਆਂ, ਦੂਜੇ ਖੇਤ 'ਚ ਰਲ ਜਾਂਦਾ, ਉਹ ਖੇਤ ਦਾ ਮਾਲਕ ਹੈ ਜਿਹੜਾ, ਉਹ ਸਹਾਇਕ ਕਲੈਕਟਰ ਦਰਜਾ ਪਹਿਲਾ ਸੰਬੰਧਿਤ ਤਹਿਸੀਲਦਾਰ ਜਿਹੜਾ, ਉਹਦੇ ਕੋਲ ਜਾ ਕੇ nishandehi ਵਾਸਤੇ ਦਰਖਾਸਤ ਦੇ ਸਕਦਾ, ਖੇਤ ਦੀ nishandehi ਕਰਵਾ ਸਕਦਾ ਦਰਖਾਸਤ ਦੇ ਕੇ। ਜਿਹੜਾ ਤਹਿਸੀਲਦਾਰ ਹੈ, ਉਹ ਕਾਨੂੰਗੋ ਨੂੰ, ਹਲਕਾ ਜਿਹੜਾ ਕਾਨੂੰਗੋ ਹੈ, ਉਹਨੂੰ ਧਿਰਾਂ ਦੀ ਹਾਜ਼ਰੀ 'ਚ nishandehi ਕਰਨ ਦਾ ਹੁਕਮ ਕਰਦਾ। ਉਸ ਤੋਂ ਬਾਅਦ ਜਿਹੜਾ ਕਾਨੂੰਗੋ ਹੈ, ਉਸ ਹਲਕੇ ਦਾ ਪਟਵਾਰੀ ਹੈ, ਉਹਨੂੰ ਹਦਾਇਤ ਕਰਦਾ ਕਿ ਉਹ ਜਿਹੜੀਆਂ ਸੰਬੰਧਿਤ ਧਿਰਾਂ ਉਹਨਾਂ ਨੂੰ ਇਤਲਾਹ ਦੇਵੇ ਕਿ ਤੈਅ ਕੀਤੀ nishandehi ਦੀ ਤਰੀਕ ਤੇ ਹਾਜ਼ਰ ਰਹਿਣ, ਤੇ ਪਟਵਾਰੀ ਨੂੰ ਵੀ ਕਿਹਾ ਜਾਂਦਾ ਹੈ ਕਿ ਉਹ ਖੁਦ ਵੀ ਸਮੇਤ ਰਿਕਾਰਡ ਤੇ ਪੈਮਾਇਸ਼ ਦੇ ਸਮਾਨ ਨਾਲ ਮੌਕੇ ਤੇ ਹਾਜ਼ਰ ਰਹੇ। ਉਸ ਤੋਂ ਬਾਅਦ ਜਿਹੜਾ ਹੈਗਾ ਕਿ ਪਟਵਾਰੀ ਜਿਹੜਾ ਹੈਗਾ ਪਿੰਡ ਦੇ ਚੌਂਕੀਦਾਰ ਨੂੰ ਸਾਰੀਆਂ ਸੰਬੰਧਿਤ ਧਿਰਾਂ ਨੂੰ ਇਤਲਾਹ ਕਰਨ ਲਈ ਹਦਾਇਤ ਦਿੰਦਾ, ਐਨੀ ਤਰੀਕ ਨੂੰ ਮੌਕਾ ਪਰ ਹਾਜ਼ਰ ਰਹਿਣ। ਮੌਕਾ ਪਰ ਹਾਜ਼ਰ ਰਹਿਣ ਲਈ ਤੇ ਮਾਲਕਾਂ ਕਾਸ਼ਤਕਾਰਾਂ ਨੂੰ ਇਤਲਾਹ ਕਰਵਾਈ ਜਾਵੇ, ਫਲਾਨੇ ਬੰਦਿਆਂ ਨੂੰ ਜਿਹੜੇ ਹੈਗੇ ਉਹਨਾਂ ਨੂੰ ਇਤਲਾਹ ਦਿੱਤੀ ਜਾਵੇ। ਜਿਹੜਾ ਕਾਨੂੰਗੋ ਹੈ ਚੌਂਕੀਦਾਰ ਨੂੰ ਹਦਾਇਤ ਦਿੰਦਾ। ਚੌਂਕੀਦਾਰ ਹੈ ਜਿਹੜੀਆਂ ਜਿਹੜੀਆਂ ਸੰਬੰਧਿਤ ਧਿਰਾਂ ਉਹਨਾਂ ਨੂੰ ਇਤਲਾਹ ਕਰਨ ਤੋਂ ਬਾਅਦ ਇਤਲਾਹ ਦੀ ਜਿਹੜੀ ਰਿਪੋਰਟ ਹੈ ਪਟਵਾਰੀ ਹਲਕਾ ਨੂੰ ਦਿੰਦਾ। ਫਿਰ ਪਟਵਾਰੀ ਹਲਕਾ ਜਿਹੜਾ ਚੌਂਕੀਦਾਰ ਦੀ ਰਿਪੋਰਟ ਨੂੰ ਕਾਨੂੰਗੋ ਨੂੰ ਭੇਜ ਦਿੰਦਾ। ਸਾਰੀ ਕਾਰਵਾਈ ਹੋਣ ਤੋਂ ਬਾਅਦ ਤੈਅ ਕੀਤੀ ਮਿਤੀ ਨੂੰ ਕਾਨੂੰਗੋ ਹਲਕਾ ਸਾਰੀਆਂ ਸੰਬੰਧਿਤ ਧਿਰਾਂ ਦੀ ਹਾਜ਼ਰੀ 'ਚ ਮੌਕੇ ਤੇ ਪਟਵਾਰੀ ਹਲਕਾ ਦੀ ਮਦਦ ਨਾਲ nishandehi ਕਰਦਾ। nishandehi ਜਿਹੜੀ ਕੀਤੀ ਗਈ ਹੈ, ਉਹਦੀ ਜਿਹੜੀ ਰਿਪੋਰਟ ਹੈ ਸਹਾਇਕ ਕਲੈਕਟਰ ਦਰਜਾ ਪਹਿਲਾ ਨੂੰ ਭੇਜ ਦਿੰਦਾ। nishandehi ਦੇ ਦੌਰਾਨ ਕਾਨੂੰਗੋ ਵੱਲੋਂ ਇੱਕ ਨਕਸ਼ਾ ਤਿਆਰ ਕੀਤਾ ਜਾਂਦਾ ਹੈ, ਨਕਸ਼ਾ ਤਵਾਫਤ। ਕਾਨੂੰਗੋ ਜਿਹੜਾ ਆਪਣੀ ਰਿਪੋਰਟ ਦੇ ਨਾਲ ਨੱਥੀ ਕਰਦਾ ਉਹਨੂੰ। nishandehi ਦੇ ਦੌਰਾਨ ਜਿਹੜੀਆਂ ਧਿਰਾਂ ਹਾਜ਼ਰ ਹੁੰਦੀਆਂ, ਸਾਰੇ ਵਿਅਕਤੀਆਂ ਦੇ ਨਾਮ ਜਿਨ੍ਹਾਂ ਦੇ ਸ਼ਾਮਲ ਹੁੰਦੇ ਆ ਵਿੱਚ, ਉਹਨਾਂ ਦਾ ਦਸਤਖਤ ਜਾਂ ਅੰਗੂਠਾ ਲੱਗਿਆ ਹੁੰਦਾ। ਹਾਜ਼ਰੀ ਮੀਮੋ ਰਿਪੋਰਟ nishandehi ਦਾ ਹਿੱਸਾ ਹੁੰਦਾ। ਜਿਹੜਾ nishandehi ਦੇ ਵੇਲੇ ਜੋ ਵਿਅਕਤੀ ਹਾਜ਼ਰ ਹੁੰਦੇ ਆ ਉਹਨਾਂ ਦੇ ਦਸਤਖਤ ਕਰਵਾਏ ਜਾਂਦੇ ਆ, ਜਿਵੇਂ ਮੁਦਈ, ਗਵਾਹ ਹੋ ਗਏ, ਨੰਬਰਦਾਰ ਹੋ ਗਿਆ, ਸਰਪੰਚ ਹੋ ਗਿਆ, ਪਟਵਾਰੀ ਹਲਕਾ ਹੋ ਗਿਆ, ਚੌਂਕੀਦਾਰ ਹੋ ਗਿਆ, ਇਹਨਾਂ ਦੇ ਦਸਤਖਤ ਕਰਵਾਏ ਜਾਂਦੇ ਆ ਜਾਂ ਅੰਗੂਠਾ ਲਵਾਇਆ ਜਾਂਦਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।